ਇੱਕ ਗਰੀਬ ਪਰਿਵਾਰ, ਐਸਸੀ ਪਰਿਵਾਰ ਦੇ ਘਰ ਬੈਠੇ ਆ। ਇਹਨਾਂ ਤੇ ਇੱਕ ਜਨਰਲ ਪਰਿਵਾਰ ਵੱਲੋਂ ਦੋਸ਼ ਲਾਇਆ ਜਾਂਦਾ ਕਿ ਕਿਹਾ ਜਾਂਦਾ ਕਿ ਸਾਡੇ ਘਰ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਇਸ ਪਰਿਵਾਰ ਨੇ ਚੱਕ ਲਿਆ। ਇਹ ਸਾਡੀ ਭੈਣ ਬੈਠੀ ਹੈ ਪਿੱਛੇ, ਇਸ ਉਹ ਪਰਿਵਾਰ ਦੇ ਘਰੇ ਪੋਚੇ ਲਾਉਣ ਜਾਂਦੀ ਸੀ। ਕੀ ਕਹਾਣੀ ਹੈ ਸਾਰੀ ਕਹਾਣੀ ਇਹਨਾਂ ਤੋਂ ਪੁੱਛਾਂਗੇ। ਜੁੜੇ ਰਹੋ ਤੇ ਦੇਖਦੇ ਰਹੋ। ਆਪਾਂ ਪੁੱਛਦੇ ਹਾਂ ਪਹਿਲਾਂ ਭੈਣ ਜੀ ਤੋਂ ਵੀ ਕੀ ਗੱਲਬਾਤ ਕੀ ਹੈ। ਭੈਣ ਜੀ, ਨਾਂ ਕੀ ਤੇਰਾ?
ਸੋਨੀਆ ਵੀਰੇ।
ਸੋਹਣੀ ਹੈ।
ਹਾਂਜੀ।
ਕੀ ਗੱਲਬਾਤ ਕੀ ਹੋਈ ਹੈ ਤੁਹਾਡੀ?
ਵੀਰੇ, ਇਹਨਾਂ ਨੇ ਮੈਨੂੰ ਘਰੇ ਪਹਿਲਾਂ ਧੋਖੇ ਨਾਲ ਬੁਲਾਇਆ ਹੈਗਾ। ਧੋਖੇ ਨਾਲ ਬੁਲਾ ਕੇ ਫਿਰ ਇਹਨਾਂ ਨੇ ਘਰੇ ਵੀ ਪੁਲਿਸ ਬਾਹਰ ਰੱਖੀ ਸੀਗੀ। ਪਹਿਲਾਂ ਇਹਨਾਂ ਨੇ ਚਾਰ ਜਣਿਆਂ ਨੇ ਘਰੇ ਮੇਰੀ ਕੁੱਟਮਾਰ ਕੀਤੀ ਆ, ਇਹਨਾਂ ਦੇ ਘਰਦਿਆਂ ਨੇ। ਫਿਰ ਉਦੋਂ ਬਾਅਦ ਇਹਨਾਂ ਨੇ ਮੈਨੂੰ ਚੌਂਕੀ ਚ ਕਵਾਤਾ। ਫਿਰ ਚੌਂਕੀ ਲਿਜਾ ਕੇ ਜੀ ਉਹਨਾਂ ਨੇ ਮੇਰੇ ਪਹਿਲਾਂ ਪੁਲਿਸ ਵਾਲਿਆਂ ਨੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਪਹਿਲਾਂ ਥੱਪੜ ਹੀ ਥੱਪੜ ਕੰਨਾਂ ਤੇ ਮਾਰੇ ਮੇਰੇ। ਫਿਰ ਉਹਨਾਂ ਨੇ ਮੈਨੂੰ ਮੁੱਦਾ ਸਿੱਟ ਲਿਆ। ਫਿਰ ਉਹਨਾਂ ਨੇ ਮੇਰੇ ਢੂਈ ਦੇ ਉੱਤੇ ਤਿੰਨ ਚਾਰ ਬੰਦੇ ਬਹਿ ਗਏ ਹੈਗੇ। ਫਿਰ ਪੁਲਿਸ ਵਾਲੇ ਨੇ ਮੇਰੇ ਪੈਰਾਂ ਤੇ ਡੰਡੇ ਡੰਡੇ ਮਾਰੇ। ਤਿੰਨ ਚਾਰ ਵਾਰੀ ਬਿਆਨ ਲਿੱਤਾ ਮੇਰਾ ਤੇ ਮੈਂ ਵਾਧੂ ਚਿੱਲਾਈ ਵੀ ਮੈਨੂੰ ਨਹੀਂ ਕੀਤੀ ਮੈਂ ਚੋਰੀ, ਬਥੇਰੀ ਕਿਹਾ ਮੈਂ, ਮੇਰੇ ਜਵਾਕਾਂ ਦੀ ਸਹੁੰ ਲੱਗੇ। ਉਹ ਆਂਦੇ ਅਸੀਂ ਸਹੁੰ ਸੂਹ ਨੂੰ ਨਹੀਂ ਮੰਨਦੇ, ਅਸੀਂ ਗੁਰੂ ਘਰ ਨਹੀਂ ਚੜ੍ਹਦੇ, ਅਸੀਂ ਕਿਸੇ ਨੂੰ ਨਹੀਂ ਮੰਨਦੇ। ਬਥੇਰਾ ਮੈਂ ਚਿੱਲਾਈ, ਰੋਈ, ਪਰ ਉਹਨਾਂ ਨੇ ਕੋਈ ਇਹਨਾਂ ਨੇ ਵੀ ਕਰੇ ਵੀ ਮੈਂ ਕਹਿਤਾ ਸੀਗਾ, ਇਹ ਆਂਦੇ ਅਸੀਂ ਕੁਛ ਨਹੀਂ ਮੰਨਦੇਗੇ ਬਈ ਤੂੰ ਚੋਰੀ ਤੂੰ ਹੀ ਕੀਤੀ ਆ। ਇਹ ਆਂਦੇ ਦਸ ਹਜ਼ਾਰ ਰੁਪਏ ਲੈ ਲਾ। ਮੈਨੂੰ ਲਾਲਚ ਵੀ ਦਿੰਦੇ ਸੀਗੇ, ਆਂਦੇ ਤੈਨੂੰ ਲੀੜੇ ਕੱਪੜੇ ਬਣਾ ਲਾਂਗੇ। ਮੈਂ ਕਿਹਾ ਮੈਨੂੰ ਕਾਸੇ ਦਾ ਲਾਲਚ ਨਹੀਂਗਾ ਵੀ ਜਦੋਂ ਤੁਹਾਡੇ ਇੰਨ ਨੌ ਦਸ ਸਾਲਾਂ ਤੋਂ ਕੰਮ ਕਰ ਰਹੀ ਹਾਂ ਵੀ ਮੈਂ ਚੋਰੀ ਕਿਵੇਂ ਕਰ ਸਕਦੀ ਹਾਂ। ਇਹਨਾਂ ਨੇ ਬਿਨਾਂ ਦੋਸ਼ਾਂ ਤੋਂ ਮੈਨੂੰ ਕੁੱਟਮਾਰ ਬਹੁਤ ਜ਼ਿਆਦਾ ਕਰਵਾਈ ਹੈ। ਮੈਥੋਂ ਹੁਣ ਜਮਾਂ ਨਹੀਂ ਤੁਰਿਆ ਜਾਂਦਾ ਗਾ। ਮੇਰੇ ਨਿੱਕੇ ਨਿੱਕੇ ਤਿੰਨ ਜਵਾਕ ਆਗੇ। ਹੁਣ ਮੈਂ ਕੀ ਕਰਕੇ ਇਹਨਾਂ ਨੂੰ ਖਵਾਉਂਗੀ ਤੇ ਆਦੇ ਟੱਬਰ ਦਾ ਕਿਵੇਂ ਢਿੱਡ ਭਰੂੰਗੀ?
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੀ ਇਸ ਪਰਿਵਾਰ ਦੇ ਜਿਹੜੇ ਪੋਚੇ ਲਾਉਣ ਦਾ ਕੰਮ ਕਰਦੇ ਤੁਸੀਂ?
ਜੀ, ਦਸਵਾਂ ਸਾਲ ਚੱਲਣ ਵਾਲਾ ਗਾ।
ਦਸਵਾਂ ਸਾਲ ਹੋ ਗਿਆ।
ਹਾਂਜੀ।
ਪਹਿਲਾਂ ਵੀ ਕਿਤੇ ਇਸ ਤਰ੍ਹਾਂ ਦੀ ਗੱਲ ਹੋਈ ਸੀ?
ਨਾ ਜੀ, ਪਹਿਲਾਂ ਨਹੀਂ ਹੋਈ ਜੀ, ਪਹਿਲਾਂ ਤੇ ਕਦੇ ਵੀ ਨਹੀਂ ਹੋਈ ਇਸ ਜੀ ਗੱਲ। ਆਪਦੇ ਟੱਬਰ ਵਾਂਗੂ ਕੰਮ ਕਰਦੇ ਸੀ, ਸਾਨੂੰ ਕੀ ਪਤਾ ਸੀ ਐਡਾ ਧੋਖਾ ਕਰਨਗੇ ਸਾਡੇ ਨਾਲ ਇਹ। ਤੇ ਸਾਡੀ ਸੁਣਵਾਈ ਜਮਾ ਨਹੀਂ ਹੋਈਗੀ। ਜਿੱਥੇ ਜਾਂਦੇ ਉੱਥੇ ਪੈਸੇ ਭਰੀ ਜਾਂਦੇ, ਜਿੱਥੇ ਜਾਂਦੇ ਉੱਥੇ ਪੈਸੇ ਭਰੀ ਜਾਂਦਾ ਗਾ। ਕਿਉਂ ਗਰੀਬ ਦੀ ਕੋਈ ਜੂਨ ਨਹੀਂ ਗੀ।
ਤੁਹਾਨੂੰ ਘਰੇ ਤੁ- ਤੁਹਾਨੂੰ ਘਰੇ ਬੁਲਾਇਆ ਜਾਂਦਾ? ਕੀ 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 ਕਹਿੰਦਾ ਪਰਿਵਾਰ ਸੁਣ ਸਾਦਾ?
ਉਹ ਆਂਦੇ ਸਾਡੇ ਮਾਮਾ ਜੀ ਨੇ ਘਰੇ ਤੁਹਾਨੂੰ ਬੁਲਾਇਆ ਹੈਗਾ, ਕੋਈ ਕੰਮ ਆਗਾ। ਸਾਨੂੰ ਨਹੀਂ ਪਤਾ ਸੀ। ਮੈਨੂੰ ਚਾਹ ਪਿਆ ਕੇ ਇਹਨਾਂ ਨੇ ਕਿਵੇਂ ਕੁਝ ਕਰਵਾਇਆ ਜੀ, ਮੈਂ ਜਮਾ ਸੁੰਨ ਹੋ ਗਈ ਚੁੱਕੀ ਸੀਗੀ। ਮੈਂ ਵਾਧੂ ਵੀ ਬੁਲਾਇਆ ਸੀਗਾ, ਪਰ ਮੈਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਲੈ ਗਏ ਹੈਗੇ। ਉਦੋਂ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਬਿਹੇਵ ਕੀਤਾਗਾ, ਮੰਦਾ ਚੰਗਾ ਪੁਲਿਸ ਵਾਲੇ ਬੋਲਿਆ, ਕੋਲੇ ਖੜ ਕੇ ਕੁਟਵਾਇਆ ਇਹਨਾਂ ਨੇ ਮੈਨੂੰ।
ਕੌਣ ਸੀ ਕਟਵਾਉਣ ਵਾਲਾ? ਕੀ ਨਾਮ ਕੀ ਉਹਨਾਂ ਦਾ?
ਰੋਸ਼ਨ ਠੇਕੇਦਾਰ।
ਇਹ ਤੁਹਾਡੇ ਪਿੰਡ ਦੇ ਹੀ ਆ, ਇੱਥੇ ਪੱਕੇ ਦੇ ਹੀ ਆ?
ਹਾਂਜੀ, ਇੱਥੋਂ ਦਾ ਹੀ ਆ।
ਪੱਕੇ ਪਿੰਡ ਦੇ?
ਹਾਂਜੀ, ਇੱਥੋਂ ਦਾ ਹੀ ਆ।
ਜੀ। ਅੱਛਾ, ਪਥਰਾਲਾ ਪਿੰਡ ਆ। ਜਦੋਂ ਤੁਹਾਨੂੰ ਇੱਥੇ ਅ, ਅ, ਘਰੇ ਬੁਲਾ ਲੈਂਦੇ ਆ, ਬੁਲਾ ਕੇ ਘਰੇ ਤੇ ਉੱਥੇ ਪੁਲਿਸ ਆਈ ਹੋਈ ਸੀ ਜਦੋਂ ਤੁਹਾਨੂੰ ਘਰੇ ਬੁਲਾਇਆ?
ਹਾਂਜੀ, ਪੁਲਿਸ ਬੈਠੀ ਸੀ ਜੀ ਕਮਰੇ 'ਚ।
ਉਦੋਂ ਮੈਨੂੰ ਪਤਾ ਨਹੀਂ ਸੀ ਕਮਰੇ 'ਚ ਪੁਲਿਸ ਬੈਠੀ ਹੈ ਜੀ।
ਪੁਲਿਸ ਤੁਹਾਨੂੰ ਸਿੱਧੀ ਉੱਥੇ ਲੈ ਜਾਂਦੀ, ਚੌਂਕੀ ਲੈ ਜਾਂਦੀ ਫੜ ਕੇ?
ਸਿੱਧਾ ਚੌਂਕੀ ਲੈ ਜਾਂਦੀ ਜੀ।
ਤੁਹਾਨੂੰ ਤੁਹਾਡੇ ਕੋਲ ਨਾਲ ਤੁਹਾਡਾ ਹਸਬੈਂਡ ਜਾਂ ਤੇ ਪਰਿਵਾਰ ਦਾ ਕੋਈ ਮੈਂਬਰ ਸੀਗਾ?
ਨਹੀਂ ਜੀ, ਉਹਨਾਂ ਨੇ ਬੁਲਾਉਣ ਹੀ ਨਹੀਂ ਦਿੱਤੇ। ਮੈਂ ਬਹੁਤ ਮਿੰਨਤਾਂ ਕੀਤੀਆਂ ਸੀ ਜੀ, ਮੇਰੇ ਮੇਰੇ ਟੱਬਰ ਨੂੰ ਬੁਲਾ ਦਿਓ, ਮੇਰੇ ਹਸਬੈਂਡ ਨੂੰ ਬੁਲਾ ਦਿਓ, ਕਿਸੇ ਨੂੰ ਤਾਂ ਬੁਲਾ ਦਿਓ, ਪਰ ਉਹ ਆਂਦੇ ਨਹੀਂ ਬੁਲਾਉਂਦੇ। ਉਹ ਤਾਂ ਇੰਨੀ ਧਮਕੀ ਮੈਨੂੰ ਦਿੰਦੇ ਸੀ ਪੁਲਿਸ ਵਾਲੇ, ਆਂਦੇ ਤੇਰੇ ਬੇਟੇ ਨੂੰ ਚੱਕ ਕੇ ਲਿਆਵਾਂਗੇ ਵੱਡੇ ਨੂੰ। ਉਹ ਮੇਰਾ ਸੱਤ ਸਾਲ ਦਾ ਬੇਟਾ ਜੀ ਵੱਡਾ। ਉਹ ਆਂਦੇ ਅਸੀਂ ਉਹਦੀ ਕੁੱਟਮਾਰ ਕਰਾਂਗੇ। ਮੈਂ ਕਿਹਾ ਮੈਨੂੰ ਜਾਨੋਂ ਮਾਰ ਦਿਓ, ਮੈਂ ਜਮਾਂ ਨੀ ਡਰਦੀ ਗੀ, ਮੈਂ ਚੋਰੀ ਕੀਤੀ ਹੋਵੇ ਤਾਂ ਮੈਂ ਡਰਾਂ। ਉਹ ਧਮਕੀ ਦਿੰਦੇ ਸੀਗੇ ਪੁਲਿਸ ਵਾਲੇ, ਕਹਿੰਦੇ ਇੱਕ ਵਾਰੀ ਤੂੰ ਹਾਂ ਕਰ ਦੇ, ਜ਼ਰੂਰੀ ਵੀ ਹਾਂ ਕਰ ਵੀ ਇੱਕ ਵਾਰ ਤੂੰ। ਪਰ ਮੈਂ ਹਾਂ ਨਹੀਂ ਕੀਤੀ ਜੀ। ਜਦੋਂ ਮੈਂ ਚੱਕੀ ਨਹੀਂ, ਮੈਂ ਹਾਂ ਕਿਵੇਂ ਕਰਦਾ?
ਹੂੰ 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 ਜਦੋਂ ਤੁਹਾਡੀ ਕੁੱਟਮਾਰ ਹੁੰਦੀ ਆ, ਤੁਹਾਨੂੰ ਲੇਡੀ ਪੁਲਿਸ ਕੁੱਟਦੀ ਆ ਤੇ ਜਾਂ ਜਿਹੜੇ ਜੈਂਟਸ ਉਹ ਕੁੱਟਿਆ ਉਹਨਾਂ ਨੇ ਤੁਹਾਨੂੰ?
ਨਹੀਂ ਜੀ, ਉਹ ਜੈਂਟਸ ਨੇ ਕੁੱਟਿਆ ਜੀ।
ਲੇਡੀ ਪੁਲਿਸ ਨੇ ਨਹੀਂ ਕੁੱਟਿਆ ਤੁਹਾਨੂੰ?
ਲੇਡੀ ਪੁਲਿਸ ਨੇ ਦਸ ਬਾਰਾਂ ਥੱਪੜ ਮਾਰੇ ਸੀ ਜੀ ਕੰਨਾਂ ਤੇ ਮੇਰੇ।
ਜ਼ਿਆਦਾ ਕੁੱਟਮਾਰ ਕਿਹਨੇ ਕਰੀ ਤੁਹਾਡੇ ਨਾਲ?
ਜੀ ਪੁਲਿਸ ਵਾਲੇ ਨੇ।
ਪੁਲਿਸ ਦੇ ਜਿਹੜੇ ਮੁਲਾਜ਼ਮ ਸੀ, ਜਿਹੜੇ ਏਜੰਟ ਸੀ, ਉਹਨਾਂ ਨੇ ਕਰੀ ਆ?
ਹਾਂਜੀ ਹਾਂਜੀ।
ਜੀ।
ਲੇਡੀ ਪੁਲਿਸ ਤੁਹਾਡੇ ਮੌਜੂਦ ਸੀਗੀ ਕਿਤੇ ਪਹਿਲਾਂ ਬੁਲਾਈ ਲੇਡੀ ਕਿ ਤੁਹਾਡੇ
ਤੇ ਬ-
ਜਦੋਂ ਤੁਹਾਨੂੰ ਫੜ ਕੇ ਲੈ ਕੇ ਜਾਂਦੇ ਆ, ਉਦੋਂ ਲੇਡੀ ਪੁਲਿਸ ਲੈ ਕੇ ਗਈ ਆ ਤੇ ਕਿਹੜੀ ਲੈ ਕੇ ਗਈ ਤੁਹਾਨੂੰ?
ਬਾਅਦ 'ਚ?
ਜੀ ਇੱਥੇ ਤਾਂ ਲੇਡੀਜ਼ ਪੁਲਿਸ ਨੇ ਲੈ ਕੇ ਗਏ ਸੀ ਜੀ।
ਜਦੋਂ ਤੁਹਾਨੂੰ ਘਰੇ ਬੁਲਾਇਆ, ਉਦੋਂ ਲੇਡੀ ਪੁਲਿਸ ਬੈਠੀ ਸੀ?
ਹਾਂਜੀ ਹਾਂਜੀ, ਇਹ ਤਿੰਨ ਜਣੇ ਸੀ ਜੀ।
ਹੂੰ
ਲੇਡੀਜ਼ ਪੁਲਿਸ ਸੀਗੇ, ਦੋ ਬੰਦੇ ਸੀਗੇ, ਤਿੰਨ।
ਹੂੰ ਦੋ ਲੇਡੀ ਕਾਂਸਟੇਬਲ ਸੀ?
ਤੇ
ਜੀ।
ਨਾ ਲੇਡੀਜ਼ ਤਾਂ ਇੱਕ ਹੀ ਸੀ ਜੀ।
ਲੇਡੀ ਇੱਕ ਸੀ,
ਹਾਂਜੀ, ਇਹ ਜੈਂਟਸ ਸੀਗੇ ਤਿੰਨ ਚਾਰ ਜਣੇ।
ਤਿੰਨ ਜੈਂਟਸ ਸੀ।
ਹਾਂਜੀ।
ਜੀ। ਉਦੋਂ ਬਾਅਦ ਤੁਹਾਨੂੰ ਚੌਂਕੀ ਲੈ ਜਾਂਦੇ ਫੜ ਕੇ ਇੱਥੇ?
ਹਾਂਜੀ, ਇਹ ਚੌਂਕੀ ਲੈ ਜਾਂਦੇ ਹੈਗੇ।
ਚੌਂਕੀ ਲੈ ਜਾਂਦੇ ਆ।
ਹਾਂਜੀ
ਤੁਹਾਨੂੰ ਕਹਿੰਦੇ ਵੀ ਜਿਹੜੇ ਪੈਸੇ ਤੁਸੀਂ ਚੋਰੀ ਕਰੇ ਆ ਉਹ ਦੱਸ ਦਿਓ, ਮੰਨੋ ਹੈ, ਇਹੀ ਮਨਾ ਰਹੇ ਸੀ ਤੁਹਾਨੂੰ?
ਹਾਂਜੀ, ਜ਼ਬਰਦਸਤੀ ਮਨਵਾਈ ਜਾਂਦੇ ਸੀ ਜੀ ਮੈਨੂੰ। ਆਂਦੇ ਤੇਰੇ ਪ- ਟੱਬਰ ਤੋਂ ਅਸੀਂ ਕੁੱਟਵਾ ਮੁੰਡੇ ਨੂੰ ਕੁੱਟਾਂਗੇ ਵੱਡੇ ਨੂੰ ਤੇਰੇ ਨੂੰ, ਜੇ ਤੂੰ ਦੱਸ ਦੇ।
ਹੂੰ
ਮੇਰੇ ਜੁੰਡੇ ਜਾਂਡੇ ਪੱਟ ਤੇ ਬਹੁਤ ਬੁਰਾ ਹਾਲ ਕੀਤਾ ਮੇਰੇ ਨਾਲ ਉਹਨਾਂ ਨੇ। ਕੋਲੇ ਦਾਰੂ ਪੀ ਜਾਂਦੇ, ਮੀਟ ਖਾਈ ਜਾਂਦੇ ਸੀ ਬਥੇਰਾ, ਉਹਨਾਂ ਨੇ ਮ, ਦੇਖਿਆ ਵੀ ਨਹੀਂ ਚੱਲਿਆ। ਫਿਰ ਮੈਨੂੰ ਉੱਬਲ ਘੜੀਸ ਕੇ ਲਿਆਏ ਕੁੱਤਿਆਂ ਵਾਂਗੂ। ਉਹਨਾਂ ਨੇ ਘੜੀਸ ਕੇ ਮੇਰੇ ਉੱਬਲ ਦੁੱਬਲ ਦੇ ਪਾਣੀ 'ਚ ਪੈਰ ਦੇ ਤੇ ਮੈਨੂੰ।
ਪੁਲਿਸ ਨੇ?
ਹਾਂਜੀ।
ਹੂੰ
ਫਿਰ ਉਹ ਮੇਰੇ ਪੈਰਾਂ ਤੇ ਚੜ੍ਹ ਗਏ ਆਗੇ ਤਿੰਨ ਚਾਰ ਜਣੇ।
ਹੂੰ ਹੂੰ
ਫਿਰ ਉਹ ਡੰਡੇ ਮਾਰਦੇ ਸੀ, ਉਹ ਆਂਦੇ ਨਾ ਤੂੰ ਤੁਰ, ਮੈਥੋਂ ਤੁਰਿਆ ਨਾ ਜਾ। ਮੈਂ ਚੱਕਰ ਖਾ ਕੇ ਉੱਥੇ ਡਿੱਗ ਪੈਂਦੀ ਸੀ ਜੀ। ਮੇਰੇ ਗਿੱਟਾਂ 'ਚ ਡੰਡੇ ਡੰਡੇ ਮਾਰੇ ਉਹਨਾਂ ਨੇ ਫਿਰ।
ਹੁਣ ਸੋ ਉੱਥੇ ਤੁਰਿਆ ਨਹੀਂ ਜਾਂਦਾ ਜਮਾਂ ਹੀ?
ਨਾ ਜੀ, ਹੁਣ ਤੁਰਿਆ ਨਹੀਂ ਜਾਂਦਾ ਜੀ ਮੈਨੂੰ ਤਾਂ।
ਇਹ ਘਟਨਾ ਨੂੰ ਕਿੰਨਾ ਟਾਈਮ ਹੋ ਗਿਆ?
ਜੀ ਇਹ ਘਟਨਾ ਨੂੰ ਮ- ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ। ਤੇ ਮਹੀਨਾ ਹੋ ਗਿਆ, ਤੁਸੀਂ ਕੋਈ ਮਤਲਬ ਪੁਲਿਸ ਅੱਗੇ ਆਪਣੀ ਗੁਹਾਰ ਨਹੀਂ ਲਗਾਈ ਗਈ?
ਹਾਂਜੀ ਹਾਂਜੀ, ਬਥੇਰੇ ਧੱਕੇ ਖਾ ਲਏ ਜੀ, ਮਹੀਨਾ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਗੀ।
ਤੁਸੀਂ ਇੱਕ ਦਿਨ ਇਕੱਠ ਕਰਿਆ ਸੀ ਐਸਐਸਪੀ ਦਫ਼ਤਰ ਬਠਿੰਡਾ, ਉਹ ਦਿਨ ਕੀ ਸੁਣਵਾਈ ਹੋਈ ਤੁਹਾਡੀ?
ਕੁਛ ਨਹੀਂ ਜੀ, ਜਿੱਥੇ ਜਾਂਦੇ ਉੱਥੇ ਪੈਸੇ ਭਰੀ ਜਾਂਦੇ, ਸਾਡੀ ਸੁਣਵਾਈ ਗਰੀਬਾਂ ਦੀ ਕਿੱਥੇ ਕਰਦੇ ਜੀ।
ਹੂੰ
ਇਹ ਪੈਸੇ ਵਾਲਾ ਬੰਦਾ ਸੀ, ਗਰੀਬ ਅਸੀਂ ਕਿੱਥੋਂ ਭਰ ਦਈਏ? ਸਾਡੇ ਤਾਂ ਘਰੇ ਆਟਾ ਵੀ ਹੈ ਨਹੀਂਗਾ, ਅਸੀਂ ਕਿੱਥੋਂ ਭਰ ਦਾਂਗੇ?
ਹੂੰ
ਆ ਢਿੱਡ ਭਰਾਂਗੇ ਕਿ ਜਵਾਕਾਂ ਦੇ ਪੈਸੇ ਉਹਨਾਂ ਨੂੰ ਦੇਵਾਂਗੇ ਅਸੀਂ ਪੁਲਿਸ ਵਾਲਿਆਂ ਨੂੰ?
ਹੂੰ ਤੁਹਾਨੂੰ ਕਿੰਨਾ ਚਿਰ ਥਾਣੇ 'ਚ ਰੱਖਿਆ ਉੱਥੇ, ਇਹ ਜੇ ਚੌਂਕੀ 'ਚ ਰੱਖਿਆ?
ਸਵੇਰੇ ਇਹਨਾਂ ਨੇ ਗਿਆਰਾਂ ਵਜੇ ਚੁਕਾਤਾ ਤੇ ਜਾਂ ਅੱਠ ਨੌ ਵਜੇ ਲੈ ਕੇ ਆਏ ਮੈਨੂੰ ਘਰੇ ਇਹ। ਉਹਨੇ ਤੱਕ ਇਹਨਾਂ ਨੇ ਕੁੱਟਮਾਰ ਪੂਰੀ ਕੀਤੀ ਮੇਰੀ।
ਸ਼ਾਮ ਨੂੰ ਲੈ ਕੇ ਆਏ ਤੁਹਾਨੂੰ?
ਹਾਂਜੀ।
ਸ਼ਾਮ ਨੂੰ ਕੌਣ ਛੁਡਵਾ ਕੇ ਲਿਆ ਤੁਹਾਨੂੰ ਫਿਰ?
ਇੱਥੋਂ ਪਿੰਡ ਦੇ ਗਏ ਸੀ ਜੀ, ਮੇਰਾ ਹਸਬੈਂਡ ਗਿਆ ਸੀ, ਮੇਰੇ ਜੇਠ ਹੈਗੇ ਆ ਵੱਡੇ, ਉਹ ਗਏ ਸੀਗੇ।
ਹੂੰ
ਇਹਨਾਂ ਨੇ ਛੁਡਵਾਇਆ ਤੇ ਧੋਖੇ ਨਾਲ ਸਾਨੂੰ ਗੂਠੇ ਲਗਵਾ ਲਏ ਉੱਥੇ।
ਹੂੰ ਕਿਸ
ਸਾਨੂੰ ਕਿਸੇ ਨੇ ਪਤਾ ਨਹੀਂ ਸੀਗਾ, ਇਹਨਾਂ ਨੇ ਫੈਸਲਾ ਕਰ ਚੁੱਕਿਆ। ਸਾਨੂੰ ਅਨਪੜ੍ਹਾਂ ਨੂੰ ਕੀ ਪਤਾ ਜੀ ਕਾਗਜ਼ਾਂ 'ਚ ਕੀ ਲਿਖਿਆ ਹੋਇਆ।
ਹੂੰ
ਤੇ ਉਹਨਾਂ ਨੇ ਸਾਨੂੰ ਤੋਂ ਗੂਠੇ ਲਗਵਾ ਲਏ ਜ਼ਬਰਦਸਤੀ।
ਹੂੰ ਬੂਟੇ ਕਿਸ ਤਰ੍ਹਾਂ ਵੀ ਤੁਹਾਡਾ ਰਾਜੀਨਾਮਾ ਹੋ ਗਿਆ?
ਹਾਂਜੀ, ਕੀ ਪਤਾ ਜੀ ਉਹ ਪੁਲਿਸ ਵਾਲੇ ਲਿਖੀ ਗਿਆ ਤੇ ਸਾਥੋਂ ਲਿਖਵਾ ਲਿਖੂ ਕੇ ਗੂਠੇ ਲਵਾ ਲਏ ਹੈਗੇ।
ਹੂੰ ਹੂੰ ਤੁਹਾਡੇ ਰਾਜੀਨਾਮੇ ਦੇ ਵਿੱਚ ਕੋਈ ਪਿੰਡ ਦਾ ਸਰਪੰਚ, ਮੈਂਬਰ, ਨੰਬਰਦਾਰ ਕੋਈ ਤਾਂ ਪਿਆ ਹੋਊਗਾ ਵਿੱਚ?
ਨੰਬਰਦਾਰ ਸੀ ਜੀ ਇੱਕ, ਇੱਕ ਜਿਨ੍ਹਾਂ ਦੇ ਮੈਂ ਕੰਮ ਕਰਦੀ ਹੁੰਦੀ ਉਹ ਸੀਗਾ ਜੀ, ਇੱਕ ਮੇਰੇ ਜੇਠ ਸੀ ਵੱਡੇ।
ਹੂੰ
ਹੋਰ ਨ ਸਰਪੰਚ ਸਰਪੰਚ ਕੋਈ ਨਹੀਂ ਇੱਥੋਂ ਦਾ, ਸਰਪੰਚ ਵੀ ਇਹੋ ਜਿਹੇ ਆ, ਸਾਡੇ ਮਗਰ ਕੋਈ ਨਹੀਂ ਲੱਗਦਾ, ਸਾਰੇ ਇੱਕੋ ਜਿਹੇ ਆ ਬਾਈ।
ਹੂੰ ਹੂੰ
ਵੱਡੇ ਬੰਦੇ ਦੇ ਮਗਰ ਸਾਰੇ ਲੱਗਦੇ, ਗਰੀਬਾਂ ਦੇ ਮਗਰ ਕੋਈ ਨਹੀਂ ਲੱਗਦਾ।
ਹੂੰ ਹੁਣ ਤੁਹਾਨੂੰ ਜ਼ਿਆਦਾ ਕੀ ਤਕਲੀਫ ਆ ਰਹੀ ਹੈ ਪੈਰਾਂ 'ਚ ਤੁਰਨ ਦੀ?
ਵੀਰੇ ਮੇਰੇ ਪੈਰਾਂ 'ਚ ਜਮਾਂ ਹੀ ਨਹੀਂ ਤੁਰਿਆ, ਪੈਰ ਨਹੀਂ ਧਰੇ ਜਾਂਦੇ ਮੇਰੇ, ਇਹ ਥੱਲੇ ਨਾ ਬਹੁਤ ਜ਼ਿਆਦਾ ਮਾਰ ਹੋ ਪ- ਪਈ ਹੈਗੀ, ਮੈਥੋਂ ਜਮਾਂ ਪੈਰ ਨਹੀਂ ਥੱਲੇ ਧਰੀ ਦੇ। ਮੇਰੀ ਟੂਈ ਹੈਗੀ, ਟੂਈ 'ਚ ਵੀ ਮੇਰੇ ਏਡੇ ਏਡੇ ਟੋਏ ਪਏ ਪਏ, ਤਿੰਨ ਚਾਰ ਜਣੇ ਬੰਦੇ ਬਹਿ ਗਏ ਹੈਗੇ ਟੂਈ ਤੇ।
ਉਤਲੇ ਪਾਸੇ।
ਹਾਂਜੀ, ਇਹ ਤਾਂ ਮੈਂ ਤਾਂ ਦਵਾਈ ਦੂਈ ਲਿੱਤੀ ਹੈਗੀ, ਪਿੰਡ 'ਚੋਂ ਵਿਚਾਰਿਆਂ ਨੇ ਮੈਨੂੰ ਪੈਸੇ ਪੂਸੇ ਭੇਜੇ, ਕੋਈ ਦਵਾਈ ਬੂਟੀ ਲਿੱਤੀ ਹੈ, ਹਜੇ ਮੇਰੀ ਦਵਾਈ ਫੇਰ ਖਤਮ ਹੋਈ ਪਈ ਆ।
ਹੂੰ
ਹੁਣ ਸਾਡੇ ਤਾਂ ਘਰੇ ਆਟਾ ਵੀ ਹੈ ਨਹੀਂਗਾ, ਅਸੀਂ ਹੁਣ ਕੀ ਕਰੀਏ?
ਹੂੰ ਜੀ ਜੀ
ਮਹੀਨਾ ਹੋ ਗਿਆ ਪਈ ਨੂੰ ਮੰਜੇ 'ਚ, ਕਿੱਥੋਂ ਅਸੀਂ ਲੈ ਲਿਆ ਢਿੱਡ ਭਰ ਗਏ।
ਹੂੰ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਬਸ ਜੀ ਸਾਨੂੰ ਤਾਂ ਇਨਸਾਫ ਚਾਹੀਦਾ ਗਾ।
ਹੂੰ
ਬਥੇਰੇ ਧੱਕੇ ਖਾ ਲਏ ਸਾਥੋਂ, ਅਸੀਂ ਤਾਂ ਬਹੁਤ ਬਹੁਤ ਧੱਕੇ ਖਾ ਲਏ, ਹੁਣ ਸਾਥੋਂ ਪਹੁੰਚ ਹੈ ਨਹੀਂ।
ਕੁਰਸੀ ਤੇ ਲਿਆਓ ਜੀ। ਹੂੰ
ਅਸੀਂ ਤਾਂ ਐਂ ਆਣੇ ਆਪਦਾ ਵੀ ਫੈਸਲਾ ਕਰ ਲਏ ਸਾਡੇ ਨਾਲ।
ਜੀ। ਤੁਹਾਡਾ ਇਕੱਠ ਵੀ ਹੁੰਦਾ ਉੱਥੇ ਹਨਾ? ਉਦਣ ਤੁਹਾਡਾ ਕੀ ਰਾਜੀਨਾਮਾ ਹੋਇਆ ਫਿਰ ਤੁਹਾਡੇ ਬਠਿੰਡੇ ਤੁਹਾਡਾ ਜਿਹੜਾ ਇਕੱਠ ਹੋਇਆ ਸੀ, ਐਸਐਸਪੀ ਦਫ਼ਤਰ ਇਕੱਠ ਹੋਇਆ ਸੀ ਤੁਹਾਡਾ?
ਹਾਂਜੀ।
ਹੂੰ
ਹੁਣ ਉਹ ਗਹਿਰੀ ਦੀ ਐਂ ਆਂਦਾ ਗਾ, ਕਹਿੰਦਾ ਪਿੰਡ ਦਾ ਬੰਦਾ ਨਾ ਕੋਈ ਵਿੱਚ ਪਾ।
ਹੂੰ ਨਹੀਂ, ਤੁਸੀਂ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ, ਤੁਹਾਡੇ ਨਾਲ ਕੋਈ ਲੀਡਰ ਇੱਥੇ ਖੜਦਾ ਆ ਕੇ?
ਨਹੀਂ,
ਕੋਈ ਲੀਡਰ ਨਹੀਂ ਖੜਦਾ। ਤੁਸੀਂ ਕਿਸੇ ਦਾ ਸਹਾਰਾ ਲਿਆ?
ਕੋਈ ਸਹਾਰਾ ਦੇਣ ਵਾਲਾ ਹੈ ਹੀ ਨਹੀਂ ਜੀ, ਤੇ ਕਿਹਦਾ ਲੱਗੇ?
ਨਹੀਂ, ਹੁਣ ਤੁਸੀਂ ਇੱਕ ਨਾਮ ਲੈ ਰਹੇ ਸੀ ਇੱਕ ਲੀਡਰ ਦਾ, ਕਿਹੜਾ ਲੀਡਰ ਸੀ ਜਿਹੜਾ ਤੁਹਾਨੂੰ ਬਠਿੰਡੇ ਲੈ ਕੇ ਗਿਆ, ਐਸਪੀ ਦੇ ਲੈ ਕੇ ਗਿਆ ਜਾਂ ਐਸਐਸਪੀ ਦਰਖਾਸਤ ਦਿੱਤੀ ਉਦੋਂ?
ਕਿਰਨਜੀਤ ਗਹਿਰੀ ਸੀਗੀ ਜੀ।
ਕਿਰਨਜੀਤ ਗਹਿਰੀ ਲੈ ਕੇ ਗਿਆ ਸੀ। ਤੇ ਕਿਰਨਜੀਤ ਗਹਿਰੀ ਨਾਲ ਤੁਹਾਡੀ ਕੀ ਗੱਲ ਹੋਈ ਆ?
ਅਸੀਂ ਜੀ ਉੱਥੇ ਮੀਟਿੰਗ ਕਰੀ ਆ ਪਹਿਲੇ ਦਿਨ ਤਾਂ।
ਹੂੰ
ਉਹ ਦਾਨ ਸਿੰਘ ਚੱਕ ਵਾਲੇ ਜਾਂ ਕੋਈ ਕਾਂਡ ਹੋ ਗਿਆ ਸੀ ਆ, ਸਾਡੇ ਪਿੰਡ ਦਾ ਕਾਂਡ ਸੀ ਇੱਕ, ਉਹ ਕਾਂਡ ਹੋਰ ਸੀ, ਤਿੰਨ ਚਾਰ ਕਾਂਡ ਸੀਗੇ, ਉਹਦੀ ਮੀਟਿੰਗ ਕਰੀ ਆ।
ਹੂੰ
ਉਸ ਤੋਂ ਬਾਅਦ ਜੀ ਤਿੰਨ ਚਾਰ ਦਿਨ ਟੱਪ ਗਏ।
ਹੂੰ
ਉਸ ਤੋਂ ਬਾਅਦ ਆ ਗਈ ਛੱਬੀ ਜਨਵਰੀ।
ਹੂੰ
ਛੱਬੀ ਜਨਵਰੀ ਵਾਲੇ ਦਿਨ ਗਏ ਇੱਥੋਂ ਅਸੀਂ, ਪਿਕਅਪ 'ਤੇ ਗਏ ਸੀਗੇ। ਮੈਨੂੰ ਆਂਦਾ ਕਿ ਤੂੰ ਕੱਲ੍ਹ ਨੂੰ ਆ ਕੇ ਆ ਜਾਈਂ ਇਕੱਲਾ ਅਤੇ ਆਪਾਂ ਕੋਈ ਗੱਲਬਾਤ ਕਰਾਂਗੇ।
ਹੂੰ ਹੂੰ ਹੂੰ
ਮੈਂ ਕਿਹਾ ਜੀ ਠੀਕ ਆ। ਮੈਂ ਜਾ ਵੜਿਆ ਜੀ, ਦੋ ਘੰਟੇ ਬੈਠੇ ਰਹੇ ਅਸੀਂ ਬਾਹਰ ਕਚਹਿਰੀਆਂ ਦੇ ਵਿੱਚ।
ਹੂੰ
ਮੈਨੂੰ ਆਂਦਾ ਕਿ ਜੇ ਤੇਰਾ ਇੱਥੇ ਨਿਬੇੜਾ ਕਰਾ ਦਈਏ, ਪਿੰਡ ਦਾ ਬੰਦਾ ਨਾ ਪਾ। ਮੈਂ ਕਿਹਾ ਜੀ ਜਿਹੜੇ ਪਿੰਡ ਦੇ ਬੰਦੇ ਨਾਲ ਤੁਰੇ ਆ ਮੇਰੇ, ਵੀ ਉਹਨਾਂ ਤੋਂ ਬਾਈਕਾਟ ਹੋ ਕੇ ਮੈਂ ਫੈਸਲਾ ਨਹੀਂ ਕਰਦਾ ਗਾ।
ਹੂੰ ਜੀ
ਅਤੇ ਅੱਗੇ ਕੁਛ ਨੂੰ ਦੇ ਲੈ ਕੇ ਅੱਗੇ ਨਿਬੇੜਾ ਕਰ ਦਿੰਦੇ ਆ। ਮੈਂ ਕਿਹਾ ਜੀ ਮੈਂ ਹੁਣ ਇੱਥੋਂ ਬੱਸ ਚੜ੍ਹ ਜੂ, ਮੈਨੂੰ ਤਾਂ ਅੱਡੇ 'ਤੇ ਵੀ ਨਹੀਂ ਉਤਰਨ ਦੇਣਾ, ਤੂੰ ਤੂੰ ਪਹਿਲਾਂ ਲੋਕ ਕਰਨ ਲੱਗ ਜਾਣਗੇ।
ਜੀ। ਹੂੰ
ਆਂਦਾ ਕਿ ਅਗਾਂਹ ਆਪਦੀ ਚੱਲ ਮਰਜ਼ੀ ਦੇਖ ਲਾ, ਕੀ ਕਰੇਂਗਾ, ਅੱਗੇ ਧੱਕੇ ਖਾਈ ਜਾਏਂਗਾ ਮੈਨੂੰ ਆਂਦਾ। ਮੈਂ ਕਿਹਾ ਧੱਕੇ ਕਾਹਦੀ ਖਾਤਰ ਖਾਣੇ ਆ ਜੀ?
ਹੂੰ ਨਹੀਂ, ਇਹ ਗੱਲ ਤੁਹਾਨੂੰ ਕੌਣ ਕਹਿ ਰਿਹਾ?
ਅਕਸਰ ਪਿੰਡ ਕਿਰਨਜੀਤ ਗਹਿਰੀ ਆਂਦਾ ਸੀਗਾ ਜੀ।
ਕਿਰਨਜੀਤ ਗਹਿਰੀ ਕਹਿ ਰਿਹਾ।
ਹਾਂਜੀ।
ਹੂੰ
ਤੇ ਮੈਂ ਕਿਹਾ ਵੀ ਮੈਂ ਆਪਦੇ ਜਿਹੜੇ ਬੰਦੇ ਮੇਰੇ ਮਗਰ ਲੱਗਿਆ ਉਹਨਾਂ ਤੋਂ ਬਿਨਾਂ ਮੈਂ ਨਹੀਂ ਮੈਂ ਰਾਜੀ ਬੰਦਾ ਕਰਦਾ ਗਾ।
ਹੂੰ
ਮੈਂ ਆਪਦੇ ਚੁੱਪ ਕਰਕੇ ਪਿੰਡ ਨੂੰ ਆ ਗਿਆ ਜੀ। ਉਸ ਤੋਂ ਬਾਅਦ ਫੋਨ ਫੋਨ ਲਾਏ ਮੈਨੂੰ ਕਿ ਤੇਰੀ ਘਰ ਵਾਲੇ ਤੇ ਦਵਾਈ ਦਵਾ ਦਿੰਦਾ, ਮੈਂ ਕਰਾਨਾ ਜਾਉਂ ਕਰਾਨਾ, ਬਥੇਰਾ ਕੁਛ ਬੋਲਿਆ ਅਗਲਾ ਕਰ ਮੈਂ ਉਹਦੇ ਆਖੇ ਨਹੀਂ ਲੱਗਿਆ ਹੈਗਾ।
ਉਹ ਤੋਂ ਬਾਅਦ ਮਤਲਬ ਕਿਰਨਜੀਤ ਗੈਰੀ ਕਹਿੰਦਾ ਤੁਹਾਨੂੰ ਵੀ ਮੈਂ ਤੁਹਾਨੂੰ ਦਵਾਈ ਵਗੈਰਾ ਦਵਾ ਦਿੰਦਾ। ਠੀਕ ਹੈ, ਤੇ ਤੁਸੀਂ ਫਿਰ ਕੀ ਕਿਹਾ?
ਬਾਕੀ ਐਡਮਿਟ ਕਰੀ ਸੀਗੀ, ਮੈਨੂੰ ਛੁੱਟੀ ਧੱਕੇ ਨਾਲ ਦਵਾਤੀ ਉੱਥੋਂ।
ਹੂੰ ਛੁੱਟੀ ਕਿਹਨੇ ਦਵਾਈ ਤੁਹਾਨੂੰ?
ਉੱਥੋਂ ਨਰਸਾਂ ਨਹੀਂ ਕਹਿੰਦਾ ਕਿ ਤੁਹਾਡੀ ਛੁੱਟੀ ਹੋਊਗੀ, ਤੁਸੀਂ ਜਾਓ। ਇੱਕ ਦਿਨ ਤਾਂ ਮੈਂ ਬਿਨਾਂ ਦਵਾਈ ਬੂਟੀ ਤੋਂ ਹੀ ਮੰਨ ਕੇ ਚੱਲ ਇਹਨੂੰ ਪਾਈ ਰੱਖਿਆ, ਇਹਨੂੰ ਤਕਲੀਫ ਸੀ ਬਹੁਤ ਜ਼ਿਆਦਾ।
ਹੂੰ ਜੀ।
ਤੁਹਾਡਾ ਪੁਲਿਸ ਨੇ ਕੋਈ ਬਿਆਨ ਨਹੀਂ ਲਿਖਿਆ?
ਉੱਥੇ ਬਿਆਨ ਹੋਈ ਸੀਗੀ ਸਾਡੇ,
ਹੂੰ
ਕੱਲ੍ਹ ਕਰੀ ਬਿਆਨ ਲਿਖ ਕੇ ਜਾ ਵੜੇ, ਕੋਈ ਇਨਕੁਆਇਰੀ ਤਾਂ ਹੋਈ ਨਹੀਂ ਗੀ,
ਹੂੰ
ਹੂੰ
ਕਿਉਂਕਿ ਗਰੀ- ਗਰੀਬ ਬੰਦੇ ਆ ਅਸੀਂ, ਪੈਸੇ ਵਾਲੇ ਦੀ ਮੰਨਦਾ ਅੱਜ ਕੱਲ੍ਹ ਹਰ ਇੱਕ।
ਤੁਸੀਂ ਪਿੰਡ ਲੈਵਲ ਤੇ ਇਕੱਠ ਨਹੀਂ ਕਰਿਆ? ਇੱਕ ਪਿੰਡ ਲੈਵਲ ਤੇ ਇਕੱਠ ਕਰਦੇ ਆ, ਪੰਚਾਇਤ ਕਰਦੇ ਆ ਆਪਾਂ, ਪੰਚਾਇਤ ਦੇ ਵਿੱਚ ਬੰਦੇ ਨੂੰ ਸੱਦਿਆ ਜਾਂਦਾ ਵੀ ਆਹ ਰੌਲਾ ਸੀ ਸਾਡਾ ਬਈ।
ਪੰਚਾਇਤ ਜੀ ਆਪ ਪੰਚਾਇਤ ਆਪ ਉਹਨਾਂ ਮੰਨੀ ਦੀ ਹੋਈ ਪਈ ਆ। ਅਸੀਂ ਸੱਦਿਆ ਸੀਗਾ ਇੱਥੇ ਵੀ ਆਹ ਕੰਮ ਹੋ ਗਿਆ, ਮੈਂਬਰ ਨੂੰ ਵੀ ਸੱਦਿਆ ਸੀ, ਸਾਡੇ ਵਾਰਡ ਦਾ ਮੈਂਬਰ ਆ, ਉਹ ਵੀ ਨਹੀਂ ਆਇਆ। ਇੱਕ ਵਾਰੀ ਆਇਆ, ਉਦੋਂ ਮੁੜ ਕੇ ਉਹ ਵੀ ਨਹੀਂ ਆਇਆ। ਸਰਪੰਚ ਨੂੰ ਸੱਦਿਆ ਸੀਗਾ, ਸਰਪੰਚ ਵੀ ਨਹੀਂ ਆਇਆ।
ਨਹੀਂ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਤੁਹਾਨੂੰ ਜਿਹੜਾ ਕਿਰਨਜੀਤ ਬਾਰ-ਬਾਰ ਕਹਿੰਦਾ ਕਿ ਤੁਸੀਂ ਰਾਜੀਨਾਮਾ ਕਰ ਲਓ ਜਾਂ ਮਤਲਬ ਤੁਸੀਂ ਤੁਹਾਡੇ ਤੋਂ ਕੁਝ ਹੋਣਾ ਨਹੀਂ, ਇਹਦੇ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਵ- ਵੱਡੇ ਬੰਦੇ ਆ, ਬਾਕੀ ਤੇਰੇ ਕੋਲ ਦੇ ਲੈ ਕੇ ਵੀ ਅਗਲਾ ਕਹਿ ਦਿੰਦਾ ਜੀ ਵੀ ਤੂੰ ਬਾਹਰ ਦੀ ਬਾਹਰ ਹੀ ਕਰਵਾ ਦੀ,
ਹੂੰ ਦੇ ਲੈ ਕੇ ਕਿਸ ਤਰ੍ਹਾਂ?
ਕਿਸ ਤਰ੍ਹਾਂ ਦੇ ਲੈ ਕੇ
ਵੀ ਪੈਸਾ ਟਕਾ।
ਹੂੰ
ਮੈਨੂੰ ਪੈਸੇ ਟਕੇ ਦਾ ਵੀ ਇਹਨਾਂ ਕੋਲ ਪੈਸਾ ਟਕਾ ਤੈਨੂੰ ਦਵਾ ਦਿੰਦਾ। ਮੈਂ ਕਿਹਾ ਜੀ ਨਹੀਂ, ਮੈਂ ਜਿਹੜੇ ਬੰਦੇ ਮੇਰੇ ਮਗਰ ਲੱਗੇ ਆ ਮੇਰਾ ਫੈਸਲਾ ਉਹੀ ਕਰਨਗੇ।
ਤੁਹਾਨੂੰ ਕਹਿ ਰਹੇ ਸੀ ਪੈਸਾ ਦਵਾ ਦੇਣੇ, ਕਿੰਨੇ ਪੈਸੇ ਦਵਾ ਦੇਣੇ, ਕੋਈ ਗੱਲਬਾਤ ਹੋਈ?
ਨਹੀਂ, ਪੈਸਿਆਂ ਦਾ ਵੀ ਇਹ ਨਹੀਂ ਆ ਗੱਲ ਆਖੀ ਉਹਨੇ ਵੀ ਇੰਨੇ ਪੈਸੇ ਦਵਾ ਦਿੰਦਾ, ਉਹ ਮੈਨੂੰ ਪੈਸਿਆਂ ਦਾ ਨਾਂ ਲਿਆ ਸੀ ਉਹਨੇ ਜ਼ਰੂਰ।
ਠੀਕ ਹੈ।
ਹੂੰ ਹਾਂਜੀ।
ਵੀ ਦਵਾ ਦਿੰਦੇ ਆ ਜੀ।
ਦੀ ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਸ਼ੱਕ ਸ- ਪੈਂਦੀ ਹੈ ਕਿ ਜਿਹੜਾ ਤੁਹਾਡਾ ਹੁਣ ਤੱਕ ਜਿਹੜੀ ਇੱਥੇ ਸੁਣਵਾਈ ਨਹੀਂ ਹੋਈ ਤੇ ਕਿਤੇ ਨਾ ਕਿਤੇ ਕੋਈ ਦਾਲ 'ਚ ਕਾਲਾ ਲੱਗਦਾ ਹੈ?
ਹੁਣ ਦਾਲ ਚ ਕਾਲੀ ਹੁਣ ਇੱਕ ਮਹੀਨਾ ਹੋ ਗਿਆ,
ਹੂੰ
ਉਹਦਾ ਅੱਗ ਤੇ ਫੂਆ ਤੇਲ ਸਿੱਟਣ ਵਾਲੀ ਗੱਲ ਆ ਗਈ। ਕੇਰਾਂ ਦਾ ਭਾਂਬੜ ਠਾਤਾ ਉਹਨੇ ਤੇ ਮਗਰੋਂ ਚੁੱਪ ਕਰਕੇ ਬਹਿ ਗਿਆ।
ਹੂੰ ਹੂੰ
ਫੋਨ ਆਏ ਸੀਗੇ ਮੈਨੂੰ, ਆਇਆ ਬਹਾਨੇ ਨਾਲ, ਕਦੇ ਦਵਾਈ ਬੂਟੀ ਦਵਾ ਨਾ, ਕਦੇ ਕੁਛ ਕਰਵਾ ਨਾ, ਤੈਨੂੰ ਡੀ ਸੀ ਨਾਲ ਮਿਲਾ ਨਾ, ਐਂ ਕਰਾ ਨਾ, ਜਾਂ ਉਹ ਕਰਾ ਨਾ, ਉਵੇਂ ਫੋਨ ਆਉਂਦੇ ਆ ਵੀ ਬਹਾਨੇ ਨਾਲ ਆਉਂਦੇ ਵੀ ਇਹਦਾ ਰਾਜੀ ਬੰਦਾ ਕਰਾਂ ਕਰਵਾ ਦਈਏ।
ਹੂੰ ਹੂੰ ਹੂੰ
ਗੱਲ ਕਰ ਵੀ ਜਿੰਨਾ ਚਿਰ ਮੇਰੇ ਪਿੰਡ ਦੇ ਬੰਦੇ ਮੇਰੇ ਮਗਰ ਲੱਗੇ ਆ, ਇਹਨਾਂ ਦੀ ਰਾਏ ਨਹੀਂ ਬਣਦੀ ਇੱਕ, ਉਹਨਾਂ ਚਿਰ ਮੈਂ ਰਾਜੀ ਬੰਦਾ ਨਹੀਂ ਕਰਦਾ ਗਾ।
ਹੂੰ
ਹੁਣ ਪਿੰਡ ਦੇ ਬੰਦੇ ਕੀ ਕਹਿੰਦੇ ਆ? ਇੱਕ ਪਾਸੇ ਕਹਿ ਰਿਹਾ ਵੀ ਮੇਰੇ ਨਾਲ ਖੜੇ ਨਹੀਂ, ਮੈਂਬਰ ਨਹੀਂ ਖੜਾ ਮੇਰੇ ਵਾਰਡ ਦਾ, ਇੱਕ ਪਾਸੇ ਕਹਿਣਾ ਤੁਸੀਂ ਮੇਰੇ ਨਾਲ ਆ ਬੰਦੇ।
ਨਾ ਤਾਂ ਜੀ ਕੋਈ ਮੈਂਬਰ ਖੜਾ ਮੇਰੇ ਨਾਲ, ਨਾ ਕੋਈ ਸਰਪੰਚ ਖੜਾ, ਵੀ ਆਂਢ ਗੁਆਂਢ ਖੜਾ ਸਾਡਾ ਮੇਰਾ ਜਾਂ ਬਾਲਮੀਕ ਸਮਾਜ ਆ।
ਹੂੰ ਫਿਰ ਹੁਣ ਖੜਾ ਕੌਣ ਆ ਤੁਹਾਡੇ ਨਾਲ? ਆਂਢ ਗੁਆਂਢ ਖੜਾ।
ਹਾਂਜੀ,
ਹੂੰ ਤੁਸੀਂ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹੋ?
ਬਾਲਮੀਕੀ।
ਬਾਲਮੀਕ।
ਹਾਂਜੀ।
ਜੀ, ਹੁਣ ਕਿਹੋ ਕੀ ਇਨਸਾਫ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੈਨੂੰ ਤਾਂ ਜੀ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ। ਨਿੱਕੇ ਨਿੱਕੇ ਮੇਰੇ ਬੱਚੇ ਹੈਗੇ ਤਿੰਨ, ਠੀਕ ਆ। ਹੁਣ ਮੰਨ ਕੇ ਚੱਲੋ ਇੱਕ ਇੱਕ ਮਾਤਾ ਤਾਂ ਮੇਰੀ ਉਹ ਮੇਰੇ ਚੁੱਲ੍ਹੇ 'ਤੇ ਆ, ਗਠੀਆ ਬਾ ਉਹਨੂੰ। ਪਹਿਲਾਂ ਉਹਨੂੰ ਮੰਨ ਕੇ ਲੈ ਸਾਂਭਦੀ ਸੀਗੀ ਘਰੇ ਉਹਨੂੰ, ਮੈਂ ਕੰਮ ਧੰਦੇ ਜਾਂਦਾ ਸੀ ਆਪਦੇ, ਵਧੀਆ ਰੋਟੀ ਪਾਣੀ ਖ ਖਵਾਈ ਜਾਂਦੇ, ਜਵਾਕਾਂ ਨੂੰ ਪਾਲੀ ਜਾਂਦੇ ਸੀਗੇ ਅਸੀਂ। ਹੁਣ ਇਹ ਕੁੱਟਮਾਰ ਕਰਕੇ ਇਹਨੂੰ ਘਰੇ ਬਾਤਾ। ਹੁਣ ਮੈਂ ਆਪਦੀ ਮਾਂ ਨੂੰ ਸਾਂਭਾਂ ਕਿ ਇਹਨੂੰ ਸਾਂਭਾਂ ਕਿ ਜਵਾਕਾਂ ਨੂੰ ਕਰਕੇ ਖਵਾਵਾਂ?
ਤੁਸੀਂ ਕਿਵੇਂ ਦੇਖਦੇ ਹੋ ਪਰਿਵਾਰ ਨੂੰ? ਪਰਿਵਾਰ ਕਹਿੰਦਾ ਅਸੀਂ ਗਰੀਬ ਪਰਿਵਾਰ ਹੈ, ਸਾਡੇ ਉੱਤੇ ਅਤਿਆਚਾਰ ਬਹੁਤ ਹੋਇਆ, ਸਾਡੇ ਤੇ ਪੁਲਿਸ ਨੇ ਸਾਨੂੰ ਬਹੁਤ ਕੁੱਟਿਆ ਮਾਰਿਆ, ਇਨਸਾਫ ਨਹੀਂ ਮਿਲ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਇਹ ਪਰਿਵਾਰ ਨੂੰ? ਤੁਸੀਂ ਵੀ ਇਸ ਪਿੰਡ ਦੇ ਹੋ।
ਹਾਂਜੀ, ਬਿਲਕੁਲ ਗੱਲ ਸਹੀ ਹੈ ਜੀ ਵੀ ਅਸੀਂ ਅੱਜ ਦੇ ਨਹੀਂ, ਜਿੱਦਾਂ ਦੇ ਇਹ ਛੋਟੇ ਛੋਟੇ ਹੁੰਦੇ ਸੀ ਇੱਥੇ ਅਸੀਂ ਇਹਨੂੰ ਜਾਣਦੇ ਹਾਂ, ਇੱਥੇ ਹੀ ਰਹਿੰਦੇ। ਅੱਜ ਤੱਕ ਇਹ ਜੀ ਇਹਨਾਂ ਦੇ ਪਰਿਵਾਰ ਨਾਲ ਪਰਿਵਾਰ ਨਾਲ ਦੇ ਕਿਸੇ ਵੀ ਜੀਅ ਨੇ ਕੋਈ ਘਟਨਾ ਨਹੀਂ ਹੋਈ ਵੀ ਕਿਸੇ ਦੇ ਪੈਸੇ ਚੱਕ ਲਏ ਜਾਂ ਕੋਈ ਚੀਜ਼ ਚੱਕ ਲਈ ਹੋਵੇ, ਕਿਉਂਕਿ ਮੈਨੂੰ ਵੀ ਘੱਟੋ ਘੱਟ ਪੱਚੀ ਤੀਹ ਸਾਲ ਹੋ ਗਏ ਇਹਨਾਂ ਨਾਲ ਭਰਾਵਾਂ ਵਾਲਾ ਵਾਸਤਾ, ਆਉਂਦੇ ਜਾਂਦੇ ਆ, ਗੱਲਬਾਤ ਕਰਦੇ ਰਹਿੰਦੇ ਆ। ਸਾਡੇ ਨਾਲੋਂ ਛੋਟਾ ਮੁੰਡਾ ਸੁੱਖਾ ਇਹਨਾਂ ਦਾ ਭਾਈ, ਉਹ ਕੰਮ ਧੰਦੇ ਵੀ ਜਾਂਦਾ ਰਿਹਾ। ਪਰ ਬਿਲਕੁਲ ਜ਼ਿਆਦਤੀ ਹੋਈ ਆ, ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ, ਬਸ ਮੈਂ ਤਾਂ ਇਹੀ ਕਹਿਣਾ।
ਜਿਵੇਂ ਕਿ ਗਰੀਬ ਪਰਿਵਾਰ ਹੈ, ਛੋਟੇ ਛੋਟੇ ਬੱਚੇ ਹੈ, ਉਹ ਕਹਿੰਦੀ ਹੈ ਵੀ ਮੈਥੋਂ ਤੁਰਿਆ ਵੀ ਨਹੀਂ ਜਾਂਦਾ, ਪੁਲਿਸ ਪ੍ਰਸ਼ਾਸਨ ਨੇ ਮੇਰੇ ਯਾਨੀ ਕਿ ਗਰਮ ਗਰਮ ਪਾਣੀ ਦੇ ਵਿੱਚ ਪੈਰ ਪਾਤੇ, ਮੇਰੇ ਢੂਈ ਤੇ ਚੜ੍ਹ ਜਾਂਦੇ ਸੀ ਬੰਦੇ, ਮੇਰੇ ਢੂਈ ਤੇ ਵੀ ਯਾਨੀ ਕਿ ਟੋਏ ਹੋਏ ਪਏ। ਦੱਸ ਰਹੀ ਹੈ ਵੀ ਐਡਾ ਇੱਕ ਗਰੀਬ ਪਰਿਵਾਰ ਤੇ ਅਤਿਆਚਾਰ ਹੋ ਜਾਣਾ, ਘਰ ਦੇ ਵਿੱਚ ਇਹੀ ਜਿਹੜੀ ਕੰਮ ਕਰਨ ਵਾਲੀ ਆ, ਛੋਟੇ ਛੋਟੇ ਬੱਚੇ ਆ, ਹੁਣ ਉਹਨਾਂ ਦਾ ਪਾਲ ਪੋਸ਼ਣ ਕੌਣ ਕਰੂਗਾ? ਇਹ ਤਾਂ ਹੁਣ ਮੰਜੇ ਤੇ ਬੈਠ ਗਈ ਹੈ।
ਪਰ ਮੈਂ ਤਾਂ ਇਹੀ ਕਹਿਣਾ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਇੱਕ ਤਰਫਾ ਫੈਸਲਾ ਨਹੀਂ ਕਰਨਾ ਚਾਹੀਦਾ। ਦੂਜੇ ਇਸ ਧਿਰ ਦਾ ਵੀ ਪੱਖ ਸੁਣਨਾ ਚਾਹੀਦਾ ਵੀ ਸੱਚਾਈ ਕੀ ਹੈ, ਸੱਚਾਈ ਕੱਢਣ ਇਹਦੇ 'ਚ।
ਜੀ, ਇਕੱਠ ਹੋਇਆ ਉਦੋਂ ਕੀ ਫੈਸਲਾ ਹੋਇਆ ਸੀ? ਤੁਸੀਂ ਤੁਸੀਂ ਵਿੱਚ ਹੈਗੇ ਸੀ?
ਨਹੀਂ, ਅਸੀਂ ਉਦੋਂ ਇੱਥੇ ਹੈ ਨਹੀਂ ਸੀ। ਨਹੀਂ, ਅਸੀਂ ਵਿੱਚ ਹੈ ਨਹੀਂ ਸੀਗੇ ਜੀ ਜਿਸ ਦਿਨ ਇਕੱਠ ਹੋਇਆ। ਤੇ ਇਕੱਠ ਦੇ ਵਿੱਚ ਤਕਰੀਬਨ ਜਿਹੜੇ ਕੋਈ ਇਹਦੇ ਬਰਾਦਰੀ ਦੇ ਬੰਦੇ ਉਹੀ ਆ, ਜਿਹੜੇ ਮ- ਮਤਲਬ ਮੇਜਰ ਮੇਨ ਬੰਦੇ ਪਿੰਡ ਦੇ, ਉਹ ਇਹਨਾਂ ਦੇ ਨਾਲ ਨਹੀਂ ਤੁਰਦੇ। ਉਹ
ਪਿੰਡ ਦੇ ਬੰਦੇ ਜਿਹੜੇ ਮੇਨ ਬੰਦੇ ਉਹ ਨਹੀਂ ਤੁਰ ਰਹੇ, ਕਾਰਨ ਕਿਉਂ ਨਹੀਂ ਤੁਰ ਰਹੇ ਇਸ ਤਰ੍ਹਾਂ?
ਸਾਨੂੰ ਨੀ ਇਹਦੇ ਬਾਰੇ ਪਤਾ ਜੀ, ਉਹ ਤਾਂ ਹੁਣ ਪੁਲਿਸ ਜਾਣੇ ਤੇ ਜਾਂ ਤੁਸੀਂ ਮੀਡੀਆ ਵਾਲੇ ਆ, ਤੁਸੀਂ ਜਾਣ ਸਕਦੇ।
ਵੀ ਇੱਕ ਗਰੀਬ ਵੀ ਜਾਂ ਇਹ ਗਰੀਬ ਗਰੀਬ ਕਰਕੇ ਵੀ ਇਹ ਗਰੀਬ ਆ।
ਨਹੀਂ, ਅਸੀਂ ਤਾਂ ਮੀਡੀਆ ਤਾਂ ਇਸ ਕਰਕੇ ਜਾਣਦੇ ਹਾਂ ਜੀ, ਅਸੀਂ ਤਾਂ- ਸਾਨੂੰ ਨਹੀਂ ਪਤਾ ਵੀ ਤੁਹਾਡਾ ਪਿੰਡ ਹੈ, ਤੁਸੀਂ ਕਹਿੰਦੇ ਵੀ ਇਹਦਾ ਭਰਾ ਤੁਹਾਡੇ ਕੋਲ ਕੰਮ ਕਰਦਾ ਹੈ, ਤੁਸੀਂ ਨਾਲ ਖੜੇ ਹੋ, ਠੀਕ ਹੈ।
ਹਾਂਜੀ ਹਾਂ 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 ਸਭ ਹੂੰ।
ਅਸੀਂ ਇਹ ਗੱਲ ਕਹਿੰਦੇ ਵੀ ਇਹਨਾਂ ਦੇ ਨਾਲ ਪਿੰਡ ਕਾਹਤੋਂ ਨਹੀਂ ਤੁਰ ਰਿਹਾ, ਅਸੀਂ ਇਹ ਤੁਹਾਨੂੰ ਕੁਐਸਚਨ ਕਰ ਰਹੇ ਹਾਂ।
ਉਹ ਤਾਂ ਜੀ ਹੁਣ ਜਿਹੜੇ ਬੰਦੇ ਮੇਜਰ ਆ ਪਿੰਡ ਦੇ ਮੇਨ ਬੰਦੇ ਆ, ਉਹ ਤਾਂ ਉਹਨਾਂ ਨੂੰ ਉਹ ਪਤਾ ਹੋਊਗਾ ਵੀ ਉਹਨਾਂ ਦੇ ਮਨ ਦੇ ਵਿੱਚ ਕੀ ਹੈ, ਇਹਨਾਂ ਦੇ ਨਾਲ ਕਿਉਂ ਨਹੀਂ ਤੁਰਦੇ ਉਹ। ਹੈਗੇ ਆ, ਕੋਈ ਐ ਨਹੀਂ ਵੀ ਸਾਰਾ ਪਿੰਡ ਹੀ ਉਹਨਾਂ ਦੇ ਪੱਖ 'ਚ ਆ, ਕੋਈ ਮੇਨ ਬੰਦੇ ਹੈਗੇ, ਕੋਈ ਪੰਜ ਸੱਤ ਬੰਦੇ ਇਹਨਾਂ ਦੇ ਨਾਲ।
ਤੁਹਾਡਾ ਕੀ ਸੰਬੰਧ ਹੈ ਪਰਿਵਾਰ ਨਾਲ, ਕੀ ਰਿਸ਼ਤਾ ਤੁਹਾਡਾ?
ਮੇਰਾ ਤਾਂ ਕੋਈ ਸੰਬੰਧ ਨਹੀਂ, ਸਾਡੇ ਘਰੇ ਆਪ ਅਸੀਂ ਆਪ ਬਿਮਾਰ ਰਹਿੰਦੇ ਹਾਂ, ਸਾਡੇ ਘਰੇ ਪੈਂਦੇ ਹੀ ਰਹਿੰਦੇ ਜੀ, ਸਾਨੂੰ ਤਾਂ ਕੋਈ ਖਬਰ ਨਹੀਂ ਹੈ ਜੀ ਵੀ ਚੋਰੀ ਚਾਰੀ ਦਾ। ਹੁਣ ਨਾ ਤਾਂ ਇਹਨਾਂ ਦੀ ਕੋਈ ਸੁਣਦਾ ਨਹੀਂ, ਉਹ ਜਿਹਨੂੰ ਕਹਿੰਦੇ ਆ ਬਸ ਵੀ ਉਹ ਲੋਕ ਆਉਂਦੇ ਹੀ ਨਹੀਂ ਗੇ, ਵੀ ਉਹ ਪੈਸੇ ਵਾਲੇ ਬੰਦੇ ਆ।
ਵੀ ਉਹ ਤਕੜੇ ਬੰਦੇ ਤਾਂ ਕਰਕੇ ਉਹਨਾਂ ਦੇ ਲੋਕ ਮੰਨਦੇ ਆ, ਇਹ ਗਰੀਬ ਆ ਇਹਨੇ ਤਾਂ ਨਹੀਂ ਮੰਨਦੇ।
ਹਾਂ, ਤਾਂ ਹੀ ਹੋਇਆ, ਹੋਰ ਤਾਂ ਕੀ।
ਆਪਾਂ ਤਾਂ ਕਹਿੰਦੇ ਗਰੀਬ ਦੀ ਸੁਣੋ ਜੀ। ਉਹਨਾਂ ਦੇ ਕੈਮਰੇ ਲੱਗੇ ਆ ਜੀ, ਅਹ ਦੋ ਦੋ ਬੰਦੇ ਅਗਲੇ ਨੂੰ ਦਿਖਾ ਕੇ ਪਹਿਲਾਂ ਪੰਚਾਇਤ ਨੂੰ ਵੀ ਕੈਮਰਿਆਂ 'ਚ ਵਿੱਚ ਵੀ ਚੱਕੀ ਜਾਂਦੀ ਹੈ ਫੋਟੋ ਫੋਟੋ ਫੇਰ ਤਾਂ ਪਤਾ ਲੱਗ ਜੇ ਵੀ ਹਾਂ ਵੀ ਹਾਂ ਚੱਕੀ ਨੇ। ਕੈਮਰਾ ਕੋਈ ਦਿਖਾਉਂਦਾ ਨਹੀਂ। ਆਪਾਂ ਤਾਂ ਐਂ ਕਹਿੰਦੇ ਹਾਂ, ਸਹੀ ਗੱਲ ਹੁਣ ਨਾ ਤਾਂ ਆਪਾਂ ਚੱਕਦੀ ਦੇਖੀ ਹੈ, ਨਾ ਉਹਨਾਂ ਨੂੰ ਪਤਾ ਵੀ ਆਪਾਂ ਵੀ ਐਵੇਂ ਤੈਨੂੰ ਕਹਿ ਦਈਏ ਵੀ ਉਹ ਗੱਪ ਮਾਰਦੇ ਆ।
ਜੀ।
ਹੁਣ ਹੁਣ ਉਹਦਾ ਰੱਬ ਨੂੰ ਪਤਾ ਹੈ ਤੇ ਜਾਂ ਉਹਨਾਂ ਨੂੰ ਪਤਾ।
ਜੀ ਜੀ ਮਾਤਾ, ਕਿਵੇਂ ਦੇਖਦੇ ਹੋ, ਕੀ ਰਿਸ਼ਤਾ ਤੁਹਾਡੇ ਪਰਿਵਾਰ ਨਾਲ?
ਸਾਡੇ ਨਾਲ ਤਾਂ ਘਰ ਵਰਗਾ ਹੀ ਰਿਸ਼ਤਾ ਜੀ ਇਹਨਾਂ ਨਾਲ। ਮੈਂ ਤਾਂ ਆਪਦਾ ਘਰ ਭਰਿਆ ਭੁੰਨੇ ਨਾ ਸਿਰ ਤੇ ਛੱਡ ਜਾਂਦੀ ਆ, ਬੇਟਾ ਮੰਗੂ ਮੇਰੇ। ਅਸੀਂ ਬਾਹਰ ਅੰਦਰ ਦੁੱਖਦੇ ਸੁੱਖਦੇ ਨੇ, ਮੇਰਾ ਘਰ ਵਾਲਾ ਬਿਮਾਰ ਹੈ, ਨਾਲ ਵੀ ਜਾਂਦੇ ਮੇਰੇ ਨਾਲ। ਕੋਈ ਇਹੋ ਜਿਹਾ ਅਸੀਂ ਤਾਂ ਸੁਣਿਆ ਨਹੀਂਗਾ ਵੀ ਇਹਨਾਂ ਨੇ ਆ ਗਲਤ ਕੰਮ ਕੀਤਾ ਹੈ। ਤੇ ਉਹਨਾਂ ਨੇ ਜੋ ਕੋਈ ਚੋਰੀ ਦਾ ਸ਼ੱਕ ਸੀ, ਉਹ ਪੰਚਾਇਤ ਮੈਂਬਰ ਨੂੰ ਵਿਖਾਉਂਦੇ ਵਿਖਾਉਂਦੇ ਵੀ ਆਹ ਭਾਈ ਤੁਹਾਡੇ ਨੂੰਹ ਧੀ ਨੇ ਕੰਮ ਆਹ ਕਰਤਾ।
ਹਾਂ ਹੂੰ ਸਹੀ ਆ।
ਫੇਰ ਕੋਸੇ ਨੂੰ ਬ- ਚੁਕਾਉਂਦੇ। ਫੇਰ ਅਸੀਂ ਵੀ ਆਖ ਦਿੰਦੇ ਆਂਢੀ ਗੁਆਂਢੀ, ਭਾਈ ਵੀ ਇਹਨੇ ਗਲਤ ਕੰਮ ਕੀਤਾ, ਕੋਈ ਮਰਜ਼ੀ ਸਜ਼ਾ ਦਿਓ। ਪਰ ਇਹ ਗੱਲ ਕੰਮ ਉਹਨਾਂ ਨੇ ਐ ਨਹੀਂ ਸੀ ਕਰਨਾ ਵੀ ਘਰੇ ਪੁਲਿਸ ਨੂੰ ਬੁਲਾ ਕੇ ਕੁੱਟਮਾਰ ਕਰੋ ਤੇ ਇਹਨੂੰ ਕਟਾਓ ਉੱਥੇ। ਅਸੀਂ ਵੇਖਦੇ, ਅਸੀਂ ਜਦੋਂ ਲਿਆਂਦੀ ਆ ਰਾਤ ਨੂੰ, ਅਸੀਂ ਇੰਨੇ ਪੈਰੇ ਸੁੱਜੇ ਸੀਗੇ ਵੀ ਬਹੁਤ ਬੁਰਾ ਹਾਲ ਸੀ। ਇੰਨਾ ਇੰਨਾ ਥਾਈਂ ਵੀ ਇਹਦੇ ਲੀਲ ਸੀ ਲੜਕੀ ਦੇ। ਜੇ ਹੁਣ ਗਰੀਬ ਹੈ, ਗਰੀਬ ਦਾ ਕੋਈ ਸਾਥ ਤਾਂ ਦੇਵੇ ਨਾਲ। ਅੱਧੇ ਕੁ ਤਾਂ ਉੱਧਰ ਹੋ ਜਾਂਦੇ ਆ, ਅੱਧੇ ਕੁ ਇੱਧਰੋਂ ਮੂੰਹ ਮੱਥਾ ਰੱਖਣ ਦੇ ਮਾਰੇ ਇੱਧਰ ਆ ਜਾਂਦੇ ਆ। ਸਾਡਾ ਪਿੰਡ ਚੱਲਦਾ ਦੋਨੇ ਪਾਸੇ ਵੀਰ ਜੀ।
ਸਹੀ ਨੂੰ ਸਹੀ ਨਹੀਂ ਕੋਈ ਕਹਿੰਦਾ।
ਸਹੀ ਨੂੰ ਕੋਈ ਸਹੀ ਨਹੀਂ ਕਹਿੰਦਾ। ਇਹਨਾਂ ਦੇ ਮੂੰਹ ਤੇ ਆਏ ਆਖਦੇ ਨੇ ਹਾਂ ਤੁਹਾਡੇ ਨਾਲ ਅਸੀਂ।
ਹੂੰ
ਫਿਰ ਜੇ ਕੋਈ ਤਕੜੇ ਆ ਤੇ ਫਿਰ ਗਰੀਬ ਨੂੰ ਕੋਈ ਮਾਰਨਾ ਥੋੜਾ ਹੀ ਹੈ।
ਹੂੰ
ਤਕੜਾ ਉਹ ਆਪਦੇ ਘਰੇ ਉਹ ਰੋਟੀ ਤਾਂ ਹਰੇਕ ਹੀ ਵੀਰ ਜੀ ਖਾ ਕੇ ਪੈਂਦਾ ਹੈ।
ਸਹੀ ਆ।
ਹੁਣ ਇਹਦਾ ਬੇਟਾ ਆ ਸਾਡੇ ਕੋਲੇ ਪਲਿਆ, ਸੱਤ ਮਹੀਨਿਆਂ ਦਾ ਸੀ।
ਹੂੰ ਹੂੰ
ਸਾਨੂੰ ਕੋਈ ਨਹੀਂ ਸੀ ਵੀ ਇਹ ਜਮਾਂਦਾਰ ਹੈ ਵੀ ਅਸੀਂ ਜ਼ਿਮੀਂਦਾਰ ਹਾਂ, ਕੋਈ ਅਸੀਂ ਇਹੋ ਜਿਹਾ ਫਰਕ ਨਹੀਂ ਰੱਖਿਆ।
ਹੈ ਤਾਂ ਆਪਾਂ ਨੌ ਨੌ ਮਾਸ ਦਾ ਰਿਸ਼ਤਾ ਹੀ ਆ। ਜਦੋਂ ਆਪਣੇ ਘਰੇ ਰੋਟੀਆਂ ਟੋਕੇ ਪਕਾਉਂਦੇ ਆ, ਸਾਰਾ ਕੰਮਕਾਰ ਇਹ ਕਰਦੇ ਆ ਸਾਰੇ, ਫਿਰ ਪਰਿਵਾਰ ਹੀ ਬਣ ਜਾਂਦਾ ਇੱਕ ਤਰ੍ਹਾਂ।
ਬਣ ਜਾਂਦਾ। ਮੈਂ ਤਾਂ ਜਾਂਦੀ ਬਾਹਰ ਅੰਦਰ ਆਪਦੇ ਸਿਰ ਤੇ ਚਾਬੀਆਂ ਇਹਨਾਂ ਨੂੰ ਫੜਾ ਜਾਂਦੀ ਘਰ ਦੀਆਂ। ਅਸੀਂ ਤਾਂ ਕੋਈ ਵੀ ਸੁਣਿਆ ਨਹੀਂ ਵੀਰ ਜੀ ਵੀ ਤੀਹ ਸਾਲ ਮੈਨੂੰ ਵੀ ਹੋ ਗਏ। ਇਹਦੀ ਮਾਤਾ ਹੈ, ਸਾਰੀ ਉਮਰ ਇਹਨਾਂ ਨੇ ਇੱਥੇ ਕੱਢ ਲਈ, ਪੇਕਿਆਂ ਦੇ ਘਰੇ ਇਹ ਬੈਠੇ ਆ ਤੇ ਇੱਥੇ ਸਾਰਾ ਕੰਮ ਕਰਦੇ ਆ। ਫਿਰ ਵੀ ਆ ਸਾਹਮਣੇ ਮੱਥੇ ਆ ਕੇ ਇਹਨਾਂ ਦੀ ਮਦਦ ਕਰੇ, ਫਿਰ ਚੋਰੀ ਚੋਰੀ ਕੋ ਮਦਦ ਕਰਦੇ ਆ।
ਹੂੰ ਹੂੰ
ਆਹੀ ਸਾਫ ਆ ਨੇ ਵੀ ਇਹਨਾਂ ਨੂੰ ਸਾਫ ਮਿਲਣਾ ਚਾਹੀਦਾ।
ਤੇ ਤੁਸੀਂ ਵੀ ਗਏ ਸੀ ਉਦੋਂ ਜਦੋਂ ਧਰਨਾ ਲੱਗਾ ਉੱਥੇ?
ਨਹੀਂ, ਉਹਦੇ ਸਾਨੂੰ ਮਿਲੇ ਨਹੀਂ ਸੀਗੇ ਜੀ। ਗਏ ਸੀਗੇ ਜ਼ਰੂਰ ਸੀਗੇ, ਸਾਨੂੰ ਮਿਲੇ ਨਹੀਂ ਇਹ। ਧਰਨੇ 'ਚ ਗਏ ਸੀ ਅਸੀਂ। ਸਾਡੇ ਕੋਲੇ ਵੀ ਵੀਰ ਜੀ ਬੰਦੇ ਭੇਜੇ ਸੀਗੇ ਰਾਜੀ ਬੰਦੇ ਦੀ ਖਾਤਰ ਵੀ ਤੁਹਾਡੀ ਮੰਨਦਾ, ਤੁਹਾਡੇ ਕੋਲੇ ਆਉਂਦਾ ਦਿਨ ਰਾਤ, ਵੀ ਤੁਸੀਂ ਕਹੋ। ਮੈਂ ਕੁਛ ਤਾਂ ਇਹਨਾਂ ਨੂੰ ਫਿਰ ਸ- ਤਾਂ ਮਿਲਣਾ ਹੀ ਚਾਹੀਦਾ ਸਾਥ ਤਾਂ ਵੀ ਕਿਸੇ ਗੱਲ ਦਾ ਮਿਲਣਾ। ਮੈਂ ਕਿਹਾ ਫੇਰ ਹੀ ਅਸੀਂ ਆਖਾਂਗੇ। ਇੱਕ ਪਾਸੇ ਤੋਂ ਜਨਾਨੀ ਕੁੱਟ ਕੇ ਘਰੇ ਬਿਠਾਤੀ, ਪੰਜ ਜੀ ਆ, ਉਹਨੂੰ ਰੋ- ਖਰਚਾ ਕੌਣ ਦੇਵੇ? ਉਹਨੇ ਗਲਤੀ ਕਰ ਲਈ ਸੀ। ਆਉਂਦਾ ਸਾਡੇ ਘਰੇ ਆਉਂਦਾ, ਮੇਰਾ ਘਰ ਨਾਲ ਹੈ। ਆਉਂਦਾ ਆ ਕੇ ਆਂਦਾ ਵੀ ਚੱਲ ਭਾਈ ਮੈਥੋਂ ਗਲਤੀ ਹੋ ਗਈ, ਮੈਂ ਖਰਚਾ ਬਰਚਾ ਦਿੰਨਾ, ਕੋਈ ਗਾਂਹ ਗੱਲ ਨਾ ਵਧਾਓ। ਉਹ ਫਿਰ ਚੋਰੀ ਦਾ ਤਾਂ ਵੀਰ ਜੀ ਕੋਈ ਫਾਇਦਾ ਹੀ ਨਹੀਂ।
ਬਸ ਇਹੀ ਹੈ, ਗਰੀਬ ਕਰਕੇ ਇਨਸਾਫ ਨਹੀਂ ਮਿਲਦਾ ਸਾਨੂੰ ਉੱਥੇ।
ਨਹੀਂ, ਜੇ ਹੁਣ ਮੰਨ ਲਓ ਤੁਸੀਂ ਇਹ ਕਹਿੰਦੇ ਵੀ ਅ, ਗੱਲ ਕਿਰਨਜੀਤ ਗਹਿਰੀ ਦੀ ਆਉਂਦੀ ਹੈ, ਕਿਰਨਜੀਤ ਗਹਿਰੀ ਇੱਕਦਮ ਚੁੱਪ ਕਰ ਗਿਆ, ਇਹਦਾ ਕਾਰਨ ਕੀ ਹੈ?
ਇਹ ਹੁਣ ਦੇਖੋ ਜੀ ਕੀ ਹੋ ਸਕਦਾ ਵੀ ਦਾਲ ਕਾਲੀ ਦਿੰਦੀ ਆ ਕਿ ਕਿਵੇਂ, ਸਮਝੋ ਬਾਹਰ ਵੀ ਕੱਢੀ ਹੁਣ ਇਹ।
ਹੂੰ।